ਜਿੱਥੇ ਪੂਰਾ ਦੇਸ਼ ਉਨਾਸੀਵਾਂ ਆਜ਼ਾਦੀ ਦਿਹਾੜਾ ਮਨਾ ਰਿਹਾ ਹੈ ਤੇ ਉੱਥੇ ਗੁਰਦਾਸਪੁਰ ਦੇ ਪਿੰਡ ਜੋਗੋਵਾਲਾ ਜੱਟਾਂ ਦੇ ਵਸਨੀਕਾਂ ਨੇ ਆਜ਼ਾਦੀ ਦਿਹਾੜਾ, ਜਿਸ ਮੌਕੇ ਚਾਰ ਅੱਤਵਾਦੀਆਂ ਨੂੰ ਮਾਰ ਕੇ ਸ਼ਹੀਦ ਹੋਏ ਆਪਣੇ ਪਿੰਡ ਦੇ ਸ਼ੌਰਿਆ ਚੱਕਰ ਵਿਜੇਤਾ ਗੁਰਤੇਜ ਸਿੰਘ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਇਹ ਦਿਨ ਮਨਾਇਆ। ਪਿੰਡ ਵਾਸੀਆਂ ਦੇ ਵੱਲੋਂ ਇਸ ਮੌਕੇ ਸ਼ਹੀਦ ਦੀ ਯਾਦ ਦੇ ਵਿੱਚ ਪੂਰੇ ਪਿੰਡ ਦੇ ਵਿੱਚ ਭਾਰਤ ਮਾਤਾ ਦੀ ਜੈ ਤੇ ਬੰਦੇ ਭਾਰਤ ਦੇ ਨਾਅਰੇ ਲਗਾਉਂਦੇ ਹੋਏ ਤਿਰੰਗਾ ਯਾਤਰਾ ਕੱਢੀ ਗਈ। ਭਾਜਪਾ ਦੇ ਮੰਡਲ ਪ੍ਰਧਾਨ ਅਮਰਿੰਦਰ ਸਿੰਘ ਧਾਲੀਵਾਲ ਨੇ ਵਿਸ਼ੇਸ਼ ਤੌਰ ਤੇ ਇੱਥੇ ਸ਼ਿਰਕਤ ਕੀਤੀ ਤੇ ਇਸੇ ਦਰਮਿਆਨ ਜਿੱਥੇ ਸ਼ਹੀਦ ਦੇ ਭਰਾ ਗੁਰਜੀਤ ਸਿੰਘ ਤੇ ਇਸ ਦੇ ਨਾਲ ਹੀ ਸ਼ਹੀਦ ਦੇ ਜਮਾਤੀ ਪਿੰਡ ਵਾਸੀ ਗੁਰਪ੍ਰੀਤ ਸਿੰਘ ਦਾ ਇਹ ਕਹਿਣਾ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ ਜੰਮੂ ਕਸ਼ਮੀਰ ਦੇ ਪੁੰਛ ਸੈਕਟਰ ਦੇ ਵਿੱਚ ਪਾਕਿਸਤਾਨੀ ਅੱਤਵਾਦੀਆਂ ਦੇ ਨਾਲ ਮੁੱਠਭੇੜ ਦੇ ਦੌਰਾਨ ਸ਼ਹੀਦ ਹੋਏ ਭਾਰਤੀ ਫੌਜ ਦੇ ਜਵਾਨ ਗੁਰਤੇਜ ਸਿੰਘ ਨੇ ਸ਼ਹਾਦਤ ਤੋਂ ਪਹਿਲਾਂ ਚਾਰ ਪਾਕਿਸਤਾਨੀ ਅੱਤਵਾਦੀਆਂ ਨੂੰ ਬਹਾਦਰੀ ਦੇ ਨਾਲ ਮਾਰ ਮੁਕਾਇਆ ਸੀ। ਉਸ ਦੀ ਬਹਾਦਰੀ ਕਾਰਨ ਉਸ ਨੂੰ ਸ਼ਹਾਦਤ ਉਪਰੰਤ ਭਾਰਤ ਸਰਕਾਰ ਦੇ ਵੱਲੋਂ ਸ਼ੌਰਿਆ ਚੱਕਰ ਦੇ ਨਾਲ ਨਵਾਜ਼ਿਆ ਗਿਆ ਤੇ ਪੂਰੇ ਪਿੰਡ ਨੂੰ ਇਸ ਸ਼ਹੀਦ ਦੀ ਸ਼ਹਾਦਤ ਤੇ ਮਾਣ ਹੈ ਤੇ ਪੂਰੇ ਪਿੰਡ ਦੇ ਨੌਜਵਾਨ ਗੁਰਤੇਜ ਸਿੰਘ ਦੀ ਸ਼ਹਾਦਤ ਤੋਂ ਪ੍ਰੇਰਣਾ ਲੈ ਕੇ ਫੌਜ ਦੇ ਵਿੱਚ ਭਰਤੀ ਹੁੰਦੇ ਨੇ।
ਵੰਦੇ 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 ਵੰਦੇ। ਗੁਰਤੇਜ ਸਿੰਘ ਜਿੰਦਾਬਾਦ, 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 ਗੁਰਤੇਜ ਸਿੰਘ ਜਿੰਦਾਬਾਦ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਸਿੰਘ ਜਿੰਦਾਬਾਦ, ਗੁਰਤੇਜ ਸਿੰਘ ਜਿੰਦਾਬਾਦ, ਗੁਰਤੇਜ ਸਿੰਘ ਜਿੰਦਾਬਾਦ, ਗੁਰਤੇਜ ਸਿੰਘ ਜਿੰਦਾਬਾਦ। ਭਾਰਤ ਮਾਤਾ ਕੀ। ਗੁਰਤੇਜ ਸਿੰਘ, ਗੁਰਤੇਜ ਸਿੰਘ, ਗੁਰਤੇਜ ਸਿੰਘ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤ।
ਵੇਖੋ ਜੀ, ਪਹਿਲਾਂ ਤਾਂ ਮੈਂ ਇੱਥੇ ਜਿਹੜੇ ਵੀ ਸਾਡੇ ਸਾਥੀ ਅੱਜ ਪਹੁੰਚੇ ਨੇ, ਆਪਣੇ ਸਮੇਂ ਚੋਂ ਟਾਈਮ ਕੱਢ ਕੇ ਅੱਜ ਇੱਥੇ ਪਹੁੰਚੇ ਨੇ, ਇਹਨਾਂ ਦਾ ਮੈਂ ਪਹਿਲਾਂ ਤੇ ਧੰਨਵਾਦ ਕਰਦਾ ਜਿਹੜੇ ਇਸ ਮੌਕੇ ਤੇ ਪਹੁੰਚੇ ਨੇ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਵਾਸਤੇ, ਕਿਉਂਕਿ ਜਿਹੜੇ ਸਾਡੇ ਦੇਸ਼ ਦੇ ਸ਼ਹੀਦ ਨੇ, ਜਿਨ੍ਹਾਂ ਨੇ ਸਾਡੇ ਲਈ ਜਾਨਾਂ ਕੁਰਬਾਨ ਕੀਤੀਆਂ, ਕਿ ਅਸੀਂ ਉਹਨਾਂ ਲਈ ਆਪਣੇ ਦੇਸ਼ ਲਈ ਪੰਜ ਮਿੰਟ ਨਹੀਂ ਕੱਢ ਸਕਦੇ? ਅੱਜ ਦਾ ਜੋ ਪ- ਪ੍ਰੋਗਰਾਮ ਹੈ, ਇਹਦੇ ਵਿੱਚ ਅਸੀਂ ਪਹਿਲਾਂ ਤਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣੀ ਹੈ। ਸਾਡੇ ਗੁਰਤੇਜ ਸਿੰਘ ਜੀ ਸ਼ਹੀਦ ਸ਼ੌਰਿਆ ਚੱਕਰ, ਉਹਨਾਂ ਦੇ ਮਾਤਾ ਜੀ ਮਾਤਾ ਜੀ ਅ, ਰਤਨ ਕੌਰ ਜੀ, ਉਹ ਵੀ ਅੱਜ ਇੱਥੇ ਅ, ਪਹੁੰਚੇ ਨੇ ਤੇ ਅੱਜ ਅਸੀਂ ਉਹਨਾਂ ਦੇ ਬ੍ਰਦਰ ਵੀ ਨਾਲ ਆਏ ਨੇ। ਅਸੀਂ ਅੱਜ ਸ਼ਰਧਾਂਜਲੀ ਦਿੱਤੀ ਆ ਮ, ਸ਼ਹੀਦ ਜੀ ਨੂੰ। ਹੁਣ ਅਸੀਂ ਅੱਜ ਦਾ ਇੱਥੋਂ ਜਿਹੜਾ ਆ ਫਲੈਗ ਮਾਰਚ ਇੱਕ ਕੱਢ ਰਹੇ ਆ, ਜਿਹਦੇ ਵਿੱਚ ਅਸੀਂ ਸ਼ਹੀਦਾਂ ਦੇ ਨਾਅਰੇ ਲਾਵਾਂਗੇ ਤੇ ਇਹਨਾਂ ਦੇ ਜਿਹੜਾ ਗੇਟ ਇੱਥੇ ਬਣਾਇਆ ਗਿਆ ਵਾ, ਸਤੰਭ ਜਿਹੜਾ ਸਰਕਾਰਾਂ ਵੱਲੋਂ ਬਣਾਇਆ ਗਿਆ ਵਾ, ਇਹਦੀ ਵੀ ਅੱਜ ਸਾਫ਼ ਸਫਾਈ ਦਾ ਅਭਿਆਨ ਜਿਹੜਾ ਵਾ ਅਸੀਂ ਕਰਾਂਗੇ, ਕਿਉਂਕਿ ਇਹ ਮੈਂ ਚਾਹੁੰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਜ਼ਰੂਰੀ ਨਹੀਂ ਕਿ ਸਿਰਫ ਅਸੀਂ ਪੰਦਰਾਂ ਅਗਸਤ ਨੂੰ ਸ਼ਹੀਦਾਂ ਨੂੰ ਯਾਦ ਕਰਨਾ ਜਾਂ ਛੱਬੀ ਜਨਵਰੀ ਨੂੰ ਯਾਦ ਕਰਨਾ, ਪੂਰੇ ਸਾਲ ਵੀ ਅਸੀਂ ਯਾਦ ਕਰ ਸਕਦੇ ਹਾਂ, ਕਿਉਂਕਿ ਜੋ ਇਹਨਾਂ ਨੇ ਕੁਰਬਾਨੀਆਂ ਦੇ ਦਿੱਤੀਆਂ ਉਹ ਕੋਈ ਨਹੀਂ ਦੇ ਸਕਦਾ।
ਪਰ ਜੋ ਮਾਤਾ ਜੀ ਨੇ, ਮਾਤਾ ਜੀ ਦੀ ਵੀ ਉਨੀ ਕੁਰਬਾਨੀ ਹੈ ਜਿੰਨੀ ਇਹਨਾਂ ਦੇ ਬੇਟੇ ਨੇ ਦਿੱਤੀ ਆ। ਐਸੀ ਕੁੱਖ ਨੇ ਐਸਾ ਸੂਰਮਾ ਪੈਦਾ ਕੀਤਾ ਜੋ ਤੁਹਾਡੇ ਸਾਰੇ ਪਿੰਡਾਂ ਦਾ ਨਾਂ ਰੌਸ਼ਨ ਕਰਕੇ ਗਿਆ। ਇਹ ਨਾਂ ਰਹਿੰਦੀ ਦੁਨੀਆ ਤੱਕ ਰਹੇਗਾ। ਬਾਕੀ ਨਾਂ ਆਉਂਦੇ ਜਾਂਦੇ ਰਹਿੰਦੇ ਨੇ, ਪਰ ਸ਼ਹੀਦਾਂ ਦੇ ਨਾਂ ਜਿਹੜੇ ਨੇ ਉਹ ਰਹਿੰਦੀ ਦੁਨੀਆ ਤੱਕ ਯਾਦ ਰਹਿੰਦੇ ਨੇ। ਤੇ ਇਹਦੇ ਸ਼ਬਦਾਂ ਦੇ ਨਾਲ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਜਿਹੜੇ ਅੱਜ ਇੱਥੇ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ ਆ। ਵੈਸੇ ਕਹਿੰਦੇ ਨੇ ਜੀ ਇਹ ਸ਼ਹਾਦਤ ਹੋਈ ਆ, ਸੋਗ ਵਾਲਾ ਟਾਈਮ ਆ, ਪਰ ਮੈਂ ਨਹੀਂ ਸਮਝਦਾ ਕਿ ਸੋਗ ਵਾਲਾ ਵਾ। ਇਹ ਸਾਡੇ ਲਈ ਫਖਰ ਦੀ ਗੱਲ ਆ ਕਿ ਸਾਡਾ ਬੇਟਾ ਦੇਸ਼ ਲਈ ਕੁਰਬਾਨ ਹੋਇਆ। ਤੁਹਾਨੂੰ ਸਾਰਿਆਂ ਨੂੰ ਇਸ ਚੀਜ਼ ਤੇ ਫਖਰ ਹੋਣਾ ਚਾਹੀਦਾ, ਮਾਤਾ ਜੀ ਨੂੰ ਵੀ ਓਨਾ ਫਖਰ ਹੋਣਾ ਚਾਹੀਦਾ। ਤੇ ਮਾਤਾ ਜੀ ਦੀ ਬਲੇਸਿੰਗਸ ਲੈ ਕੇ ਅੱਜ ਅਸੀਂ ਇਸ ਰੈਲੀ ਦੀ ਸ਼ੁਰੂਆਤ ਕਰਾਂਗੇ। ਤੇ ਬਾਕੀ ਸਾਰਿਆਂ ਦਾ ਧੰਨਵਾਦ ਫਿਰ ਤੋਂ। ਮਾਤਾ ਜੀ ਦੀ ਬਲੇਸਿੰਗ ਜ਼ਰੂਰੀ ਆ, ਆਸ਼ੀਰਵਾਦ ਮਾਤਾ ਜੀ ਦਾ ਤੇ ਇਹਨਾਂ ਦੇ ਬ੍ਰਦਰ ਸਾਹਿਬ ਨੇ। ਤੇ ਬਾਕੀ ਹੁਣ ਧੰਨਵਾਦ ਸਾਰਿਆਂ ਦਾ।
ਪਿੰਡ ਜੋਗੋਵਾਲ ਜੱਟਾਂ ਹੈ, ਮੇਰਾ ਨਾਮ ਗੁਰਦੀਪ ਸਿੰਘ ਹੈ। ਤੇ ਉਹ ਆਪਣੇ ਦੋ ਹਜ਼ਾਰ ਤਿੰਨ ਨੂੰ ਗੁਰਤੇਜ ਸਿੰਘ ਮੁਕਾਬਲੇ ਦੌਰਾਨ ਸ਼ਹੀਦ ਹੋਇਆ ਸੀ। ਉਸਨੇ ਚਾਰ ਅੱਤਵਾਦੀ ਢੇਰ ਕੀਤੇ, ਉਸ ਤੋਂ ਬਾਅਦ ਉਹ ਫਿਰ ਆਪ ਸ਼ਹੀਦ ਹੋ ਗਿਆ। ਉਹਨਾਂ ਦੀ ਸਵਰਨਕੋਟ ਹੀ ਪੁੰਛ ਚ ਆਮ ਮੁਕਾਬਲੇ ਦੌਰਾਨ ਚਾਰ ਅੱਤਵਾਦੀ ਢੇਰ ਕੀਤੇ ਉਹਨਾਂ ਨੇ। ਉਹ ਉਦੋਂ ਵੀ ਉਹ ਤੋਂ ਬਾਅਦ ਚ ਮਿਲ ਗਿਆ ਸੀ। ਜਦੋਂ ਸ਼ਹੀਦ ਹੋਣ ਤੋਂ ਬਾਅਦ ਸਾਲ ਕੁ ਬਾਅਦ ਫਿਰ ਉਹਦੀ ਚਿੱਠੀ ਆ ਗਈ ਸੀ। ਮਹਿਸੂਸ ਤੇ ਚਲੋ ਬਹੁਤ ਵਧੀਆ, ਪਰ ਜੋ ਪਰਮਾਤਮਾ ਨੂੰ ਭਾਵੇ। ਤੇ ਇੱਕ ਵਾਰ ਇਹ ਵੀ ਫਖਰ ਵੀ ਹੈ, ਚਲੋ ਜਦ ਸ਼ਹੀਦ ਹੋਇਆ ਨਾਂ ਰੋਸ਼ਨ ਕਰ ਗਿਆ ਆਪਣਾ। ਮਰਨਾ ਤੇ ਸਭ ਨੇ, ਅਸੀਂ ਵੀ ਮਰੇ ਜਾਣਾ ਇਸ ਤਰ੍ਹਾਂ, ਨਾਲੇ ਸਾਡੇ ਪਰਿਵਾਰ ਦਾ। ਹਾਂ, ਇਸ ਤਰ੍ਹਾਂ ਹੀ ਇਹ ਸਾਰੇ ਪ੍ਰਣ ਕਰਨ ਇਸ ਤਰ੍ਹਾਂ ਵੀ ਚਲੋ ਆਪਣੇ ਦੇਸ਼ ਕੌਮ ਦੀ ਵਾਸਤੇ, ਆਪਣੇ ਦੇਸ਼ ਵਾਸਤੇ ਰੱਖਿਆ ਕਰਨ, ਆਪਣੇ ਦੇਸ਼ ਕੌਮ ਵਾਸਤੇ ਰਾਖੀ ਕਰਨ, ਇਹੋ ਸੰਦੇਸ਼ ਹੈ।
ਮੇਰਾ ਨਾਂ ਜੀ ਗੁਰਪ੍ਰੀਤ। ਵੇਖੋ ਜੀ, ਅਸੀਂ ਸ਼ਹਾਦਤ ਨੂੰ ਲੈ ਕੇ ਅਸੀਂ ਬਹੁਤ ਫਖਰ ਵਾਲਿਆ ਮਾਣ ਮਾਣ ਮਹਿਸੂਸ ਕਰਦੇ ਹਾਂ ਕਿ ਜਿਹੜਾ ਸਾਡੇ ਪਿੰਡ ਦਾ ਨਾਂ ਰੋਸ਼ਨ ਕੀਤਾ ਇਹਨਾਂ ਨੇ ਤੇ ਮੁਕਾਬਲਾ ਕੀਤਾ, ਡਟ ਕੇ ਮੁਕਾਬਲਾ ਕੀਤਾ। ਔਰ ਮੇਰੇ ਨਾਲ ਇਹਨਾਂ ਨੇ, ਮੇਰੇ ਜਮਾਤੀ ਨੇ, ਪੜ੍ਹਦੇ ਰਹੇ ਨੇ ਮੇਰੇ ਨਾਲ ਤੇ ਬਹੁਤ ਵਧੀਆ ਮੁੰਡਾ ਸੀ ਤੇ ਉਹਨਾਂ ਨੇ ਬਹੁਤ ਵਧੀਆ, ਮਤਲਬ ਚੰਗਾ ਸੁਭਾਅ ਸੀ ਉਹਨਾਂ ਦਾ ਤੇ ਬਹੁਤ ਵਧੀਆ ਸੀ ਤੇ ਆਪਣਾ ਮਤਲਬ ਕਿ ਆਪਣੀ ਕੁਰਬਾਨੀ ਦੇ ਗਏ ਨੇ ਉਹ। ਵੇਖੋ ਜੀ, ਅਸੀਂ ਇਹੋ ਹੀ ਕਹਿਣਾ ਚਾਹੁੰਦੇ ਆ ਕਿ ਵੱਧ ਚੜ੍ਹ ਕੇ ਬੱਚੇ ਆਪਣੇ ਪੜ੍ਹਾਓ ਤੇ ਬੱਚੇ ਆਪਣੇ ਫੌਜ 'ਚ ਕਰਾਓ ਤੇ ਜਿਹੜਾ ਸਾਡੇ ਦੇਸ਼ ਦੀ ਰੱਖਿਆ ਕਰੇ।